ਮਾੜਾ ਕਿਹੜਾ ਪਿੰਡ ਹੈ ਹਰਜਿੰਦਰ ਸਿੰਘ ਹਾਂ ਜੀ ਸਾਨੂੰ ਉਹ ਦਰਸਨ ਸਿੰਘ ਦੇ ਪਿੰਡ ਦਿਨੇਾਲ ਜੀ ਅੱਛਾ ਜੀ ਤੇ ਕੀ ਮਾਫਲਾ ਜੀ ਸਰਾ ਜਿਹੜਾ ਤੁਹਾਡੇ ਤੁਹਾਡੇ ਬੱਚਿਆਂ ਨੂੰ ਕਿਹਾ ਕਿ ਤੇ ਕਰਦੇ ਇਹ ਮਹਾਰਾਜ ਜੀ ਪੈਸਿਆਂ ਦਾ ਫਰੋਡ ਕਰਕੇ ਆ ਗਈ ਕਿ ਪੈਸੇ ਇਕੱਠੇ ਹੋ ਜਾਣਦੇ ਅਸੀਂ ਕਿਤੇ ਹੋਰ ਨਾਲ 10 ਫੁੱਟੀ ਜੋ ਕੇ ਓੜ ਕੇ ਤੇ ਲੈ ਜਾਗੇ ਤੇ ਪੈਸੇ ਜਦ ਕੱਢੇ ਹੋ ਗਾੜੀ ਫੇਰ ਜਾ ਕੇ ਇਦਾਂ ਪਾ ਦੇਣਗੇ ਜੀ ਤੇ ਇਹ ਕਰਕੇ ਜੀ ਆਪਾਂ ਵੀ ਬਗਲ ਓਕੇ ਨਾਲ ਲੱਗੇ ਖੜੇ ਆ ਅੱਛਾ ਜੀ ਜੀ ਤੁਹਾਡੀ ਉਮਰ ਕਿੰਨੀ ਹੈ ਜੀ ਉਮਰ ਆਪਣੀ 60 ਨੂੰ ਪਹੁੰਚ ਗਈ ਸਮਝੋ ਜੀ 60 ਹੋ ਹੀ ਗਈ ਕੇ ਸਾਲ ਤੱਕ ਕੋਈ ਤੁਸੀਂ ਕੋਈ ਨਸ਼ਾ ਕਰਦੇ ਨਹੀਂ ਜੀ ਨਹੀਂ ਜੀ ਕਿਰਪਾ ਮਾਰੀ ਨਹੀਂ ਆ ਕੇ ਚਾਹ ਰੋਟੀ ਤੋਂ ਬਗੈਰ ਕੋਈ ਆਪਣਾ ਨਸ਼ਾ ਹੀ ਨਹੀਂ ਕਰਦਾ ਗੁਜਾਰਾ ਕਿਸ ਤਰ੍ਹਾਂ ਦਾ ਤੁਸੀਂ ਕੀ ਕੰਮ ਕਰਦੇ ਮੈਂ ਆਟੋ ਚਲਾ ਕੇ ਆਪਣੀ ਮਾਤਾ ਨੂੰ ਪਾਲਦਾ ਤੇ ਰੋਟੀ ਪਾਣੀ ਕਰਦਿਆਂ ਜੀ ਬਸ ਹੋਰ ਤਾਂ ਆਪਣੇ ਕੋਲ ਕੋਈ ਜਾਣੀ ਕਿੰਨੀ ਹੈ ਜੀ ਪੜੇ ਬਾਠੀ ਦਾ ਟਾਈਮ ਬਸ ਹੋਣ ਚੁੱਕੀ ਹੈ ਜੀ ਹੋਰਿਆਂ ਦੀ ਕਿੰਨੀ ਪੈਣੀ ਜੀ ਜਿਹੜੀ ਉਹਨਾਂ ਸੋਹਰਿਆਂ ਦੀ ਜੰਗਲੇ ਪੈੜੀ ਦੇ ਟਰੈਕਟਰ ਹੈ ਉਹਨਾਂ ਦੇ ਕੋਲ ਦੋ ਦੁਕਾਨਾਂ ਸਾਲੇ ਮੈਨੇ ਦੀ ਹਰ ਚੋ ਬਾਸ਼ ਸ਼ਹਿਰ ਦੇ ਵਿੱਚ ਆ ਅੱਛਾ ਜੀ ਗਰਮੀ ਇੱਕ ਦਿਨ ਪਟੋਲਾਪਮ ਦੇ ਸਾਹਮਣੇ ਆ ਦੁਕਾਨ ਇੱਕ ਦਿਨ ਡਾਕਟਰ ਦੇ ਲਾਗੇ ਦੁਕਾਨ ਆ ਤੁਸੀਂ ਆਪਣੇ ਬੱਚਿਆਂ ਨੂੰ ਤੇ ਪਤਨੀ ਨੂੰ ਕੁੱਟਦੇ ਸੀ ਨਾ ਜੀ ਨਾ ਜੀ ਇਹ ਜਲੇਮ ਲੱਗ ਰਹੇ ਸੀ ਜਿਵੇਂ ਹੀ ਅੱਛਾ ਜੀ ਨਹੀਂ ਆਪਾਂ ਨਹੀਂ ਹੱਥ ਨਹੀਂ ਲਾ ਕੇ ਵੇਖਿਆ ਤੇ ਵਕ ਹੋਣ ਦਾ ਕਾਰਨ ਕੀ ਸੀ ਵਕ ਉਹ ਹੀ ਤੁਹਾਨੂੰ ਦੱਸਿਆ ਕਿ ਜਬ ਬਲਵਿੰਦਰ ਸਿੰਘ ਬਿੱਲਾ ਹੈਗਾ ਨਾਗੋਆਲੀਆ ਜੀ ਉਹਨਾਂ ਹੀ ਬੇੜਾ ਕਰ ਦਿੱਤਾ ਤੇ ਆਪ ਕੈਨੇਡਾ ਜਾਵੜੇ ਦੋਵੇਂ ਜੀ ਹੋਰ ਕਿੰਨੇ ਜਿਹੜੇ ਜਿਹੜੇ ਵਿਅਕਤੀ ਜਿਨ੍ਹਾਂ ਨਾਲ ਤੁਹਾਡੀ ਪਤਨੀ ਦੇ ਸੰਬੰਧ ਰਹਿਣ ਦੋ ਛੱਜਲਵੜੀ ਦੇ ਸੀ ਅੱਜ ਤੋਂ ਦੇ ਸੀ ਆਪਣੇ ਦੇ ਮੱਲੀਆਂ ਦੇ ਜੀ ਤੇ ਇੱਕ ਹੈਗਾ ਹੀ ਖਰੂਰ ਸਾਹਿਬ ਦਾ ਜੀ ਇੱਕ ਹੈਗਾ ਛੱਜਲਵੜੀ ਦਾ ਇਹ ਨਾ ਇਹਨੇ ਦੇ ਕੇ ਹੋਰ ਜਿਹੜੇ ਗੁਪਤੇ ਉਹ ਤਾਂ ਮਾਰੀ ਜਾਂਦਾ ਸੱਚੇ ਪਾਸ਼ਾ ਆਪਾਂ ਇਹਨਾਂ ਕੋਈ ਬਿਆਨ ਕਰ ਸਕਦੇ। ਉੱਚੀ ਆਪਣੇ ਬੱਚਿਆਂ ਦੇ ਹੱਥ ਤੰਦਰਿਆਂ ਦੇ ਵਿੱਚ ਦੇ ਕੇ ਘੁੱਟਦੇ ਰਹੇ ਜੋ ਤੁਸੀਂ ਭੰਗ ਦੇ ਪਕੌੜੇ ਖਾਂਦੇ ਰਹੇ ਹੋ ਸੱਚਾਈ ਕੀ ਗੱਲ ਬਾਤ ਕੋਈ। ਨਾ ਜੀ ਨਾ ਕਦੀ ਨਸ਼ਾ ਕੀਤਾ ਤੇ ਨਾ ਤੁਸੀਂ ਨਾਲ ਨਾ ਕੋਈ ਨਸ਼ਾ ਕੀਤਾ ਤੇ ਨਾ ਆਪਾਂ ਖਾਦਾ ਨਸ਼ਾ। ਆਪਾਂ ਇਹ ਜਾਣਿਆ ਕਿ ਇਹ ਮੇਰਾ ਸਾਲਾ ਜੇ ਨਾਲ ਮੁੰਡਾ ਆਪਣਾ ਲਈ ਕੇ ਇਦੋਂ ਮੇਰੀ ਮਾਂ ਜਾਊਗੀ ਮੈਨੂੰ ਲੈ ਕੇ ਉਥੇ ਆਟੋ ਹੀ ਪਾ ਕੇ ਲੈ ਜਾਊਗਾ ਤੇ ਗੁਰੂ ਰਵਿਰ ਸਾਹਿਬ ਦੇ ਗਾੜੀ ਸੌ ਖਾ ਲੈਣ। ਜੇ ਗੁਰਜਿੰਦਰ ਸਿੰਘ ਨਸ਼ਾ ਕਰਦਾ ਸੀ ਕਿ ਜਾਂ ਨਹੀਂ ਕਰਦਾ ਇਹ ਜਿਹੜਾ ਉਹਨਾਂ ਨਾਲ ਕਹਾ ਕਹਾ ਵੇਖੋ ਕਿੰਨੀ ਤਰਾਦੀ ਆ ਕਿ ਜੇ ਮਰ ਗਏ ਹਾ ਪਿਓ ਮੈਂ ਤਾਂ ਪੈਸਾ ਦਾ ਫਰੋਡ ਕਰਕੇ ਫਰੋਡ ਵਜਣ ਡਿਆ ਕਿ ਬਾਹਰੋਂ ਪੈਸੇ ਆਉਣ ਡੇ ਲੱਖ ਬਲਿੰਦਰ ਸਿੰਘ ਮੰਨੇ ਨੇ ਦੇ ਦਿੱਤਾ ਲੱਖ ਰੁਪਏ ਉਹਨਾਂ ਦੇ ਦਿੱਤਾ ਲੱਖ ਰੁਪਏ ਜੂਕੇ ਤੋਂ ਆ ਗਿਆ ਬਿੱਲਾ ਵਾ ਖਡਾਰੀ ਤੇ ਉਹਦਾ ਦੋਸਤ ਉਹਨਾਂ ਲੱਖ ਉਹਨਾਂ ਭੇਜਦਾ ਹੋਰ ਹੀ ਬੰਦਿਆਂ ਦੇ ਪੈਸੇ ਭੇਜੇ ਸੁਖਣਾ ਕੀ ਇਹ ਪਰਿਵਾਰ ਦੁਬਾਰਾ ਜਿਹੜਾ ਇਕੱਠਾ ਹੋ ਸਕਦਾ ਐਹਦਾ ਜੀ ਪਰਮੇਸ਼ਰ ਨੂੰ ਪਤਾ ਮੈਂ ਤਾਂ ਕੋਈ ਕਹਿ ਨਹੀਂ ਸਕਦਾ ਜਿਹੜਾ ਮੇਰੇ ਮੇਰੇ ਹਾਲਾਤ ਕਰੀ ਜਾਂਦੇ ਮੈਂ ਤਾਂ ਕੋਹਾਂਦਾ ਨਹੀਂ ਭੱਜੀਆਂ ਪਾਵਾਂ ਗੱਲ ਨੂੰ ਆ ਜਾਣ ਉਹਦੇ ਕਿਰਪਾ ਜੇ ਮਹਾਰਾਜ ਦੀ ਅੱਛਾ ਜੀ ਉਹ ਕਹਿੰਦੇ ਹੁਣ ਤੇ ਸਾਡੀ 1000 ਰੁਪਿਆ ਦਿਹਾੜੀ ਹੋ ਗਈ ਸਾਡੇ ਬਾਪੂ ਨੂੰ ਸਾਡਾ ਚੇਤਾ ਆ ਗਿਆ ਨਹੀਂ ਨਹੀਂ ਇਹ ਦੱਸਾਂ ਚੇਤਾ ਕਿਦਾਂ ਆ ਜਿਹੜੀਆਂ ਇਹਨਾਂ ਨੇ ਮੇਰੀਆਂ ਵੀਡੀਓ ਪਾਈਆਂਗੇ ਨਸ਼ਾ ਕਰਦਾ ਸੀ ਮਰ ਗਿਆ ਵਾ 2 ਸਾਲ ਹੋ ਗਿਆ ਫਿਰ ਮੈਂ ਸਿਰਫ ਇਹ ਦੱਸਿਆ ਉਹਨਾਂ ਨੂੰ ਕਿ ਮੈਂ ਹੈਗਾ ਜੇ ਮਰਿਆ ਨਹੀਂ ਅਜੇ ਮੈਂ ਜਦੋਂ ਮੈਂ ਮਰਿਆ ਫਿਰ ਤੇ ਤੁਹਾਨੂੰ ਆਪੇ ਪਤਾ ਲੱਗ ਜਾਣਾ ਲੋਕਾਂ ਦੱਸ ਹੀ ਦੇਣਗੇ ਬਾਬਾ ਜੀ ਨਾ ਮਰ ਗਿਆ ਨਾ ਬਾਬਾ ਜੀ ਨਾ ਜੀ ਤੇ ਮੈਂ ਕਹਾਂ ਕਿ ਮਸਾਲ ਖੜੀ ਕੀਤੇ ਨਹੀਂ ਤਾਂ ਮੈਂ ਕੋਈ ਨਹੀਂ ਹੈ ਵੀਡੀਓ ਬਣਾਉਣੀ ਜਾਂ ਬਣਾਉਣੀ ਚਾਹੁੰਦਾ ਮਾਤਾ ਜੀ ਨੂੰ ਹੀ ਸਾਹਮਦੇ ਜੀ ਹਾਂਜੀ ਲੈਟ੍ਰੀਨ ਬਾਥਰੂਮ ਸਭ ਹੀ ਕਰਾਉਣੇ ਆ ਆਟੋ ਤੋਂ ਮੈਂ ਗੁਜ਼ਾਰਾ ਆਪਣਾ ਕਰਦਾ ਤੁਹਾਡੇ ਮਾਤਾ ਜੀ ਦਾ ਚੂਲਾ ਕਿਤਰਾ ਟੁੱਟਿਆ ਜੀ ਉਹਨੇ ਬੂਟਾ ਨਾਲ ਠੋਡ ਮਾਰ ਮਾਰ ਕੇ ਫਿਰ ਨਲਾਂ ਦੇ ਲਾਗੇ ਠੋਡ ਮਾਰਿਆ ਤੇ ਹੱਡੀ ਕਰਕ ਭਾਂ ਹੋ ਗਈ 1.5 ਲੱਖ ਰੁਪਏ ਹੁਣ ਮੰਗਦੇ ਇਹਦਾ ਚੂਲਾ ਪਾਉਣ ਦਾ 12 17 ਹਸਪਤਾਲ ਜਮੈਂ ਉਹ ਗਿਆ ਕਿੱਥੇ ਜਲੰਧਰ ਕੈਂਡੀ ਹਸਪਤਾਲ ਬਾਈਪਾਸ ਤੇ ਪਠਾਨਕੋਟ ਤੇ ਕਿੱਥੇ ਭਲੱਥ ਕਿੱਥੇ ਆਪਣੇ ਤਨਦਨ ਬਾਬਾ ਜੀ ਦਾ ਹਸਪਤਾਲ ਫਿਰ ਆ ਬਿਆਸ ਫਿਰ ਇਥੇ ਹੈਗਾ ਮੀਂਹ ਹਸਤਾਲ ਫਿਰ ਵਟਾਲਿਆ ਹਸਤਾਲ ਸਾਰਿਆਂ ਤੋਂ ਹੋ ਗਿਆ ਹੱਥ ਪਲਾ ਜੋੜ ਕੇ ਕਹਿੰਦਾ ਬਾਬਾ ਜੀ ਇਹਦਾ ਭੋਗ ਪੈਣਾ ਜੇ ਜੇ ਤੁਸੀਂ ਪ੍ਰੇਸ਼ਰ ਕਰਾ ਲਿਆ ਤੇ ਤੇ 1.5 ਲੱਖ ਲੈਓ ਚੂਲਾ ਦਾ ਡੱਬਾ ਬਣਾ ਦਾਂਗੇ ਜਿਹੜਾ ਉਹਨਾਂ ਨੇ ਹੁਣ ਉੱਥੇ ਆ ਬਾਬਾ ਜੀ ਖੋਖਾ ਲਾਇਆ ਉਹ ਤੁਸੀਂ ਸਹੀ ਸਮਝਦੇ ਕਿ ਗਲਤ ਕੰਮ ਆ ਉਹਦੇ ਵੇ ਤੇ ਜਵਾਨਾ ਉਹਦੇ ਗਲਤ ਆ ਅੱਛਾ ਗਲਤਿਆ ਗਲਤ ਗਲਤ ਕੰਮ ਆ ਕੋਈ ਸਲਾਈ ਦਾ ਕੰਮ ਕਰਦੀ ਆਪਣਾ ਪਾਲਦੀ ਦੁਕਾਨ ਘਰ ਖੋਲ੍ਹ ਲੈਂਦੀ ਉਹ ਵੇ ਠੀਕ ਹੀ ਇਹ ਰੋਡ ਦੇ ਤੇ ਕੁੜੀ ਉਹਨਾਂ ਨੂੰ ਚਾਹ ਵੜਾਉਂਦੀ ਆ ਤੇ ਅਸੀਂ ਹੁਣ ਮਨ ਚ ਸੋਚਦੇ ਆਂ ਬੜਾ ਕੰਮ ਖਰਾਬ ਆ ਕਿ ਜੱਜ ਕਾਲਾ ਰਵਾਜ ਹੈ ਉਹ ਚੋਗੇ ਵਿੱਚ ਮਾਰ ਗਿਆ ਕੋਈ ਤਾਂ ਕੀ ਕਰਾਂਗੇ ਕਿਥੋਂ ਦੀ ਲੱਭਾਂਗੇ ਆਪਾਂ ਭਾਵੇਂ ਉਹਦੇ ਕੋਲੇ ਤੇ ਭਾਵੇਂ ਮੇਰੇ ਕੋਲ ਆ ਬੇਦਲ ਕੀਤਾ ਹੋਇਆ ਬੇਦਲ ਕਰਦੀ ਨੂੰ ਕੀਤਾ ਕੱਲੀ ਨੂੰ ਅੱਛਾ ਜੀ ਇਹਦੇ ਜਦੋਂ ਕੰਮ ਖਰਾਬੀ ਉਹਦਾ ਕਰਕੇ ਅੱਛਾ ਜੀ ਬੱਚਿਆਂ ਦੇ ਨਾਲ ਅੱਜ ਵੀ ਤੁਸੀਂ ਬੱਚਿਆਂ ਨੂੰ ਪਿਆਰ ਕਰਦੇ ਹੋ ਦੇ ਲੋ ਤਾਂ ਅਸੀਂ ਦਿਲੋਂ ਕਰਦੇ ਆ ਪਿਆਰ ਅੱਛਾ ਜੀ ਆਹੋ ਠੀਕ ਹੈ ਜੀ ਐ ਰੋ ਗਿਆ ਨੇ ਯਾਰ ਕਿਦੋਂ ਆ ਜੀ ਨਾ ਆਪਣੀ ਕੁੜੀ ਨੂੰ ਕੌਮਰਿਕ ਹੋਰ ਬੇੜੀ ਤੇ ਕੌਮ ਆਪਣਾ ਰਾਜਪ੍ਰੀਤ ਸਿੰਘ ਲੜਕਾ ਉਹ ਵੇਣਾ ਮੈਂ ਜਦੋਂ ਭਾਂਡੇ ਧੋਦਾ ਅਸੀਂ ਮੈਂ ਉਹ ਆਟੋ ਚਲਾ ਕੇ ਗਿਆ ਕਰਨੇ ਤੇ ਤੁਸੀਂ ਭਾਂਡੇ ਮਾਜਦੇ ਲੋਕਾਂ ਨੂੰ ਝੂਠੇ ਅਮਰਤਾ ਸਿੰਘ ਆਪਾਂ ਸਾਰੇ ਜਮੀਨ ਹੈ ਤੁਹਾਡੇ ਕੋਲ ਬਾਬਾ ਜੀ ਜਮੀਨ ਹੈ ਤਨੂੰ ਕੀ ਲੱਗਿਆ ਟਾਈਮ ਪਾਸ ਹੋ ਹੀ ਜਾਂਦਾ ਜੀ ਕਰਜ਼ਾ ਬਹੁਤ ਜ਼ਿਆਦਾ ਨਾ ਸਿਰ ਤੇ ਵੱਡਾ ਭਰਾ ਚੜਾ ਗਿਆ ਰੋਟੀ ਆ ਪਕਾਉਣੇ ਆ ਚਾਹ ਆ ਬੋ ਲੈਡੀਆਂ ਬਾਹਰ ਮਾਦਰ ਮੈਂ ਕਰਾਉਣਾ ਕਿਹੜੇ 12 ਵੇ ਠਾ ਦਿੰਦੀ ਆ ਕਿਹੜੇ ਤੜਕੇ 4 ਵਜੇ ਲੀੜੇ ਕਪੜਾ ਧੋਣਾ ਉਹ ਮੈਨੂੰ ਨਾ ਆਪ ਅੱਛਾ ਜੀ ਕਿਸ਼ਾ ਦੇ ਤੱਕ ਬਦਲੀ ਕਰਦਾ ਤੌਲੀਆਂ ਪਾ ਕੇ ਵੇਖੋ ਜੀ ਹਾਂਜੀ ਬਾਬਾ ਜੀ ਕੀ ਨਾਮ ਤੁਹਾਡਾ ਮੇਰਾ ਨਿਰਮਲ ਸਿੰਘ ਹੈ ਜੀ ਇਹ ਤੁਹਾਡੇ ਪਿੰਡ ਦੇ ਨੇ ਬਾਬਾ ਜੀ ਇਹ ਕੋਈ ਨਸ਼ਾ ਨੁਸ਼ਾ ਕਰਦੇ ਨਾ ਜੀ ਨਾ ਕੋਈ ਵੈਲ ਨਹੀਂ ਕਰ ਬਚਪਨ ਤੋਂ ਵੀ ਇਕੱਠੇ ਰਹੇ ਇੱਕੋ ਪਿੰਡ ਸਾਡਾ ਜਦੀਪੁਰਚੀ ਪਿੰਡ ਕਸੀੜਪੁਰਾ ਪਿੱਛੋਂ ਅੱਛਾ ਜੀ ਅਹੀਂ ਘਰੇ ਇਕੱਠੇ ਇਕਸੀ ਬੁਰਗੇ ਹਰ ਇਕੱਠੇ ਅੱਛਾ ਕੋਈ ਗੱਲ ਨਹੀਂ ਕਿ ਨਛੇ ਦਾ ਕੋਈ ਵੈਲ ਨਹੀਂ ਹੈਗਾ ਜਿਹੜੇ ਇਹਨਾਂ ਦੀ ਪਤਨੀ ਤੇ ਬੱਚਿਆਂ 'ਤੇ ਇਲਜ਼ਾਮ ਲਗਾਏ ਜਾ ਰਹੇ ਉਹ ਕੀ ਕਰ ਉਹ ਜੀ ਬਿਲਕੁਲ ਨਜਾਇਜ਼ ਅੱਛਾ ਜੀ ਨਜਾਇਜ਼ ਹੋ ਰਿਹਾ ਸਹੀ ਨਹੀਂ ਹੋਊਗਾ ਮੈਂ ਅੱਛਾ ਜੀ ਮਮੀ ਜੰਦਾਰਾ ਲੈਂਡਰ ਪਾਉਣ ਮੈਨੂੰ ਉੱਥੇ ਮਿਲਦੀ ਰਹੀ ਆਪਣੇ ਉਸ ਸੱ ਨੇ ਜੀ ਸਾਰਾ ਪਿੰਡ ਹੀ ਹਮੀ ਪਰੂਗਾ ਜੀ ਜਿੱਦਾਂ ਤੁਸੀਂ ਗੱਲ ਕਰੋ ਸਾਰੇ ਪਿੰਡ ਬਾਬੇ ਦੀ ਗੱਲ ਕਰੋ ਚੱਲੂਗੀ ਅੱਛਾ ਜੀ ਹਾਂਜੀ ਧੰਨਵਾਦ